ਅੱਜ ਪ੍ਰੈਸ ਕਾਨਫਰੰਸ ਕਰਨੀ ਪੈ ਰਹੀ, ਕੀ ਕਾਰਨ ਕੀ ਹੈ ਜੀ?
ਸਰ, ਮੇਰਾ ਇੱਕੋ ਹੀ ਕੁਐਸਚਨ ਹੈ ਰਾਜਾ ਵੜਿੰਗ ਜੀ ਨੂੰ, ਮੇਰੀ ਕਾਨਫਰੰਸ ਉਹਨਾਂ ਦੇ ਲਈ ਹੈਗੀ ਆ, ਰਾਜਾ ਵੜਿੰਗ ਜੀ ਦੇ ਲਈ, ਕਿ ਤੁਸੀਂ ਇੱਕ ਬਲਾਤਕਾਰੀ ਨੂੰ ਕਿੱਦਾਂ ਇੱਕ ਆਪਣੀ ਪਾਰਟੀ ਦੇ ਵਿੱਚ ਐਂਟਰ ਕਰਨ ਦੇ ਰਹੇ ਹੋ। ਮੈਂ ਉਦੋਂ ਤੱਕ ਪਿੱਛੇ ਨਹੀਂ ਹਟਣਾ ਜਦੋਂ ਤੱਕ ਮੇਰਾ ਪਰਚਾ ਦਰਜ ਨਹੀਂ ਹੁੰਦਾ ਇਸ ਬੰਦੇ ਤੇ। ਇੱਕ ਪਰਚਾ ਪਹਿਲਾਂ ਹੋ ਚੁੱਕਿਆ ਹੋਇਆ, ਦੂਸਰਾ ਪਰਚਾ। ਮੈਂ ਤਾਂ ਹੈਰਾਨ ਹੋਈ ਆ ਕਿ ਇਹਨਾਂ ਦੇ ਕੋਲ ਕਿਹੜੀ ਇਦਾਂ ਦੀ ਵਾਸ਼ਿੰਗ ਮਸ਼ੀਨ ਆ ਜਾਂ ਕਿਹੜਾ ਸਰਫ ਐਕਸਲ ਆ ਜਿਹੜੇ ਇਹਦੇ ਕੁਕਰਮ ਇਹਨਾਂ ਨੇ ਧੋ ਕੇ ਇਹਨਾਂ ਨੇ ਆਪਣੇ ਸਾਹਮਣੇ, ਸਾਡੇ ਸਾਹਮਣੇ ਪੇਸ਼ ਕੀਤਾ। ਇਸ ਬੰਦੇ ਨੂੰ ਤਾਂ ਆਪਣੇ ਘਰੇ ਬੈਠ ਕੇ ਫਿਰ ਹੁਣ ਰੱਬ ਦਾ ਨਾਂ ਲੈਣਾ ਚਾਹੀਦਾ ਬਲਾਤਕਾਰੀ ਨੂੰ, ਜਿਹੜਾ ਹੁਣ ਫੇਰ ਦੁਨੀਆ ਦੇ ਵਿੱਚ ਆ ਕੇ ਵਿਚਰ ਰਿਹਾ। ਤੇ ਦੇਖੋ, ਇਸ ਬੰਦੇ ਨੇ, ਮੈਂ ਦਿਖਾਣਾ ਚਾਹੁੰਦੀ ਆ ਤੁਹਾਨੂੰ, ਦਿਓ ਪਰਚੇ ਦਿਓ।
ਸਾਡੇ ਆ ਫਾਇਰਿੰਗ ਕੀਤੀ ਜਿਹੜੀ ਸਾਡੇ ਤੇ।
ਹਾਂ, ਪਰਚੇ ਵੀ ਦਿਓ ਜਿਹੜੇ ਮੇਰੇ ਬੱਚਿਆਂ ਤੇ ਕਰਵਾਏ ਨੇ।
ਆ ਪਰਚੇ ਜਿਹੜੇ
ਦੇਖੋ, ਦਸ ਦਸ ਸਾਲ ਹੋ ਗਏ, ਮੇਰੇ ਬੱਚੇ ਕੈਨੇਡਾ 'ਚ ਬੈਠੇ ਨੇ, ਇਸ ਬੰਦੇ ਨੇ ਝੂਠੇ ਪਰਚੇ ਦਰਜ ਕਰਵਾਏ ਨੇ ਮੇਰੇ ਬੱਚਿਆਂ ਤੇ। ਔਰ ਮੈਂ ਪ੍ਰਿੰਕਲ ਦਾ ਸਾਥ ਨਾ ਹੁੰਦਾ ਤਾਂ ਮੈਂ ਸ਼ਾਇਦ ਇਹ ਪਰਚੇ ਕੈਂਸਲ ਨਾ ਹੁੰਦੇ, ਪਤਾ ਨਹੀਂ ਕੀ ਬਣਦਾ ਮੇਰਾ। ਇਸ ਚੀਜ਼ ਲਈ ਘੁੰਮਣ ਬ੍ਰਦਰ, ਮੈਂ ਚੰਡੀਗੜ੍ਹ ਦੇ ਘੁੰਮਣ ਬ੍ਰਦਰ, ਉਹਨਾਂ ਦਾ ਬਹੁਤ ਬਹੁਤ thanks ਕਰਦੀ ਹਾਂ।
ਨੀ- ਨੀਚੇ ਰੱਖੋ ਥੋੜੇ, ਨੀਚੇ ਰੱਖੋ ਥੋੜੇ ਜਿਹਾ।
ਹਾਂਜੀ, ਉਹਨਾਂ ਦਾ ਬਹੁਤ ਬਹੁਤ thanks ਕਰਦੀ ਹਾਂ ਕਿ ਉਹਨਾਂ ਨੇ ਮੇਰੀ ਬਹੁਤ ਹੈਲਪ ਕੀਤੀ ਆ। ਵੀਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਤੇ ਮੈਡਮ, ਜਿੱਦਾਂ ਹੁਣ ਪ੍ਰੈਸ ਕਾਨਫਰੰਸ ਕੀਤਾ ਹੈ ਤੁਸੀਂ, ਰਾਜਾ ਵੜਿੰਗ ਦੇ ਨਾਲ ਬੈਂਸ ਬ੍ਰਦਰ ਪਾਰਟੀ 'ਚ ਸ਼ਾਮਲ ਹੋ ਗਏ ਅ-
ਮੈਨੂੰ ਇਹੀ ਗਿਲਾ ਸ਼ਿਕਵਾ ਰਾਜਾ ਵੜਿੰਗ ਜੀ ਦੇ ਨਾਲ ਕਿ ਇਹ ਬੰਦਾ ਕਿਵੇਂ ਇਸ ਸਾਨੂੰ ਇਨਸਾਫ ਦੇਣ ਦੀ ਬਜਾਏ, ਅਸੀਂ ਉਹਨਾਂ ਦੀਆਂ ਭੈਣਾਂ, ਉਹਨਾਂ ਦੀਆਂ ਧੀਆਂ, ਸਾਨੂੰ ਇਨਸਾਫ ਦੇਣ ਦੀ ਬਜਾਏ ਇਸ ਬੰਦੇ ਨੂੰ ਕਿਵੇਂ ਉਹ ਆਪਣੇ, ਮੈਂ ਮੈਡਮ ਨੂੰ, ਰਾਜਾ ਵੜਿੰਗ ਜੀ ਦੀ ਵਾਈਫ, ਕੀ ਨਾਮ ਹੈ ਉਹਨਾਂ ਦਾ, ਅੰਮ੍ਰਿਤਾ ਮੈਮ ਨੂੰ ਮੈਂ ਕੁਐਸਚਨ ਕਰਦੀ ਹਾਂ ਕਿ ਅਗਰ ਤੁਸੀਂ, ਤੁਹਾਡੀ ਜਗ੍ਹਾ ਮੈਂ ਹੁੰਦੀ, ਤੁਹਾਡੀ ਧੀ ਭੈਣ ਹੁੰਦੀ, ਤੁਹਾਡੇ ਬੱਚੇ ਮੇਰੇ ਬੱਚੇ ਇੱਕੋ ਹੀ ਗੱਲ ਹੈ।
ਅੰਮ੍ਰਿਤਾ ਮੈਡਮ
ਔਰ ਮੇਰੇ ਬੱਚਿਆਂ ਤੇ ਦੇਖੋ ਝੂਠੇ ਪਰਚੇ ਕਰਵਾਏ ਗਏ ਆ। ਔਰ ਮੈਡਮ ਨੂੰ ਅੱਜ ਬਿਲਕੁਲ ਵੀ ਅਹਿਸਾਸ ਨਹੀਂ ਹੁੰਦਾ ਇਸ ਚੀਜ਼ ਦਾ ਕਿ ਉਹ ਕਦੀ ਆ ਕੇ ਮੈਨੂੰ ਮਿਲਣ ਜਾਂ ਮੈਨੂੰ ਪੁੱਛਣ ਜਾਂ ਆਪਣੇ ਹਸਬੈਂਡ ਨੂੰ, ਰਾਜਾ ਵੜਿੰਗ ਜੀ ਨੂੰ ਕਹਿਣ ਵੀ ਤੁਸੀਂ ਇਹ ਬਲਾਤਕਾਰੀ ਬੰਦੇ ਨੂੰ ਨਾਲ ਕਿਵੇਂ ਲਈ ਫਿਰਦੇ ਹੋ।
ਤੇ ਲੱਗਦਾ ਵੀ ਜੇ ਬ- ਬੈਂਸ ਬ੍ਰਦਰ ਵਿੱਚ ਸ਼ਾਮਲ ਹੋਏ ਨੇ ਪਾਰਟੀ 'ਚ, ਤੇ ਹੁਣ ਤੁਹਾਡਾ ਲਗਾਤਾਰ ਵਿਰੋਧ ਚੱਲੂਗਾ ਉਹਨਾਂ ਦੇ ਖਿਲਾਫ?
ਬਿਲਕੁਲ, ਹਾਂਜੀ, ਬਿਲਕੁਲ। ਮੈਂ ਭੁੱਖ ਹੜਤਾਲ ਤੇ ਵੀ ਬੈਠਾਂਗੀ ਸ਼ਾਇਦ ਮੈਂ ਸੀਪੀ ਆਫਿਸ ਦੇ ਸਾਹਮਣੇ, ਜਦੋਂ ਤੱਕ ਮੇਰਾ ਪਰਚਾ ਦਰਜ ਨਹੀਂ ਹੁੰਦਾ, ਤੇ ਮੈਂ ਬੈਠਾਂਗੀ ਉੱਥੇ ਜਾ ਕੇ।
ਠੀਕ ਹੈ, ਤੇ ਅਗਲੀ ਅਪੀਲ ਕੀ ਹੈ ਤੁਹਾਡੀ, ਲੋਕਾਂ ਨੂੰ ਕੀ ਮੈਸੇਜ ਦੇਣਾ?
ਮੇਰੀ ਅਪੀਲ ਇਹੀ ਮੇਰੀ ਅਪੀਲ ਇਹੀ ਹੈ ਕਿ ਸੱਚ ਨੂੰ ਪਹਿਚਾਣੋ। ਦੇਖੋ, ਸਾਰੇ ਇੱਕ ਦੇ ਘਰ 'ਚ ਧੀਆਂ ਭੈਣਾਂ ਨੇ, ਰਾਜਾ ਵੜਿੰਗ ਜੀ ਦੇ ਘਰ ਵੀ ਦੋ ਬੱਚੇ ਨੇ। ਮੈਡਮ ਅੰਮ੍ਰਿਤਾ ਜੀ ਨੂੰ ਮੈਂ ਪੁੱਛਦੀ ਹਾਂ, ਅਗਰ ਕੱਲ ਤੁਹਾਡੇ ਦੋ ਬੱਚਿਆਂ ਤੇ ਇਹ ਪਰਚੇ ਕਰਵਾਉਂਦਾ ਇਸ ਬੰਦੇ ਨੂੰ ਤਾਂ ਆਪਣੀ ਦਹਲੀਜ਼ ਵੀ ਟੱਪਣ ਨਾ ਦਿਓ। ਤੁਹਾਡੇ ਘਰੇ ਧੀ ਹੈ ਦਸ ਬਾਰਾਂ ਸਾਲ ਦੀ, ਉਹਦੇ ਤੇ ਵੀ ਇਹ ਨਿਗਾਹ ਰੱਖੂਗਾ। ਇਹ ਬੰਦਾ ਇਸ ਕਿਰਦਾਰ ਦਾ, ਇਸ ਬੰਦੇ ਨੂੰ ਤਾਂ ਨਹੀਂ ਵੋਟ ਪੈਣੀ ਚਾਹੀਦੀ। ਮੈਂ ਤਾਂ ਇਹੀ ਅਪੀਲ ਕਰਦੀ ਹਾਂ ਕਿ ਬੰਦਾ ਦੁਨੀਆ ਦੇ ਵਿੱਚ ਅੱਗੇ ਨਹੀਂ ਆਉਣਾ ਚਾਹੀਦਾ।
ਠੀਕ ਹੈ।
ਸਾਡਾ ਮੈਂ
ਪ੍ਰੈਸ ਕਾਨਫਰੰਸ ਕਰਨੀ ਪੈ ਰਹੀ ਹੈ, ਕੀ ਕਾਰਨ?
ਸਾਰੀ ਐਫ ਆਈ ਆਰ ਦੀਆਂ ਕਾਪੀਆਂ ਲੈ ਕੇ ਆਏ ਆ ਜਿਹੜੀ ਕਿ ਬਲਾਤਕਾਰੀ ਸਿਮਰਜੀਤ ਬੈਂਸ ਤੇ ਦਰਜ ਨੇ, ਤੇ ਜਿਹੜੇ ਪਰਚੇ ਬਲਾਤਕਾਰੀ ਨੇ ਸਾਡੇ ਤੇ ਦਰਜ ਕਰਾਏ ਸੀ, ਧੰਨਵਾਦ ਕਰਦੇ ਆ ਸਾਰੀਆਂ ਸਟੇਟਾਂ ਦੀ ਪੁਲਿਸ ਦਾ ਜਿਨ੍ਹਾਂ ਨੇ ਸਾਨੂੰ ਇਨਸਾਫ ਦਿੱਤਾ। ਸਾਰੇ ਪਰਚੇ ਕੈਂਸਲ ਹੋਏ ਆ, ਇੱਕ ਇੱਕ ਕੈਂਸਲੇਸ਼ਨ ਲੈ ਕੇ ਆਨਾ, ਨਾਲ ਲੈ ਕੇ ਆਇਆ। ਤੇ Punjab and Haryana high court ਦੇ ਵਕੀਲ ਘੁੰਮਣ ਬ੍ਰਦਰਸ ਦਾ ਧੰਨਵਾਦ ਕਰਦੇ ਆ ਅਸੀਂ ਦੋਨੋਂ, ਜਿਨ੍ਹਾਂ ਨੇ ਸਾਨੂੰ ਇਨਸਾਫ ਦਿਵਾਇਆ। ਔਰ ਅਸ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿੰਦੇ ਆ, ਸਾਡੇ ਤੋਂ ਇੱਕ ਸਿੰਗਲ ਰੁਪਈਆ ਉਹ ਬੰਦਿਆਂ ਨੇ ਫੀਸ ਨਹੀਂ ਲਈ, ਸਿਰਫ ਸਾਡਾ ਦਰਦ ਸੁਣਿਆ ਤੇ ਸਾਡੀ ਮਦਦ ਕੀਤੀ। ਤੇ ਅਸੀਂ ਪੰਜਾਬ ਦੀ, ਲੁਧਿਆਣੇ ਦੀ ਜਨਤਾ ਨੂੰ ਅਪੀਲ ਕਰਦੇ ਹਾਂ, ਜਿੱਦਾਂ ਤੁਸੀਂ ਦੋਨਾਂ ਭਰਾਵਾਂ ਦੀ ਬਲਾਤਕਾਰੀਆਂ ਦੀ ਜ਼ਮਾਨਤ ਜ਼ਬਤ ਕਰਾਈਏ, ਰਾਜਾ ਵੜਿੰਗ ਦੀ ਵੀ ਜ਼ਮਾਨਤ ਜ਼ਬਤ ਕਰਾ ਕੇ ਭੇਜੋ, ਤਾਂ ਇਹਨਾਂ ਨੂੰ ਪਤਾ ਲੱਗ ਜਾਏ ਵੀ ਇਹਨਾਂ ਨੇ ਕਿੰਨਾ ਵੱਡਾ ਧੋਖਾ ਕੀਤਾ ਹੈ ਲੁਧਿਆਣੇ ਦੀਆਂ ਬੀਬੀਆਂ ਦੇ ਨਾਲ, ਜਨਤਾ ਦੇ ਨਾਲ। ਇਹ ਸਿਮਰਜੀਤ ਬੈਂਸ ਦਾ ਜਿਹੜਾ ਕਿਰਦਾਰ ਹੈ, ਉਹ ਕਿਸੇ ਤੋਂ ਲੁਕਿਆ ਹੋਇਆ ਨਹੀਂ। ਜੇ ਕਾਂਗਰਸ ਇਹਨਾਂ ਨੂੰ ਨਹੀਂ ਇਨਸਾਫ ਦਵਾ ਪਾਈ, ਫਿਰ ਕਾਂਗਰਸ ਇਨਸਾਫ ਦਵਾਊਗੀ ਕਿਹਨਾਂ ਨੂੰ? ਮੈਨੂੰ ਇਹ ਤਾਂ ਦੱਸੋ। ਆਪਾਂ ਲੋਕਾਂ ਦੇ ਇਲਜ਼ਾਮ ਲਾਉਂਦੇ ਆ, ਅਸੀਂ ਕਿਸੇ ਪਾਰਟੀ ਦੀ ਸਪੋਰਟ ਨਹੀਂ ਕਰਦੇ, ਨਾ ਅਸੀਂ ਕਰਦੇ ਆ ਬੀਜੇਪੀ ਦੀ ਤੇ ਨਾ ਅਸੀਂ ਕਰਦੇ ਆ ਆਮ ਆਦਮੀ ਪਾਰਟੀ ਦੀ। ਤੁਹਾਨੂੰ ਜਿੰਨੂੰ ਦਿਲ ਕਰਦਾ ਵੋਟ ਪਾਓ, ਪਰ ਇਹਨਾਂ ਬਲਾਤਕਾਰੀਆਂ ਦੇ ਨਾਲ ਜਿਹੜੇ ਰਾਜਾ ਵੜਿੰਗ ਜੀ ਨੇ ਆਪਣੇ ਹੱਥ ਗੰਦੇ ਕੀਤੇ ਨੇ, ਇਹਨਾਂ ਦੀ ਜ਼ਮਾਨਤ ਜ਼ਬਤ ਕਰਾ ਕੇ ਇਹਨਾਂ ਨੂੰ ਵਾਪਸ ਭੇਜੋ, ਤਾਂ ਜੋ ਇੱਥੋਂ ਲੋਕੇਸ਼ਨ ਲਾ ਕੇ ਜਿੱਥੋਂ ਇਹ ਗਿੱਦੜਬਾਹੇ ਤੋਂ ਆਏ ਨੇ, ਇਹ ਵਾਪਸ ਜਾਣ ਉੱਥੇ। ਸਾਨੂੰ ਲੋੜ ਨਹੀਂ ਇਹੋ ਜਿਹੇ ਬੰਦਿਆਂ ਦੀ ਜਿਹੜੇ ਕਿ ਗੰਦੇ ਬੰਦਿਆਂ ਦਾ ਸਾਥ ਦੇਣ। ਬਸ ਇਹੀ ਤੁਹਾਡੇ ਅੱਗੇ ਬੇਨਤੀ ਹੈ।
ਕਿ ਕਾ- ਲੱਗਦਾ ਵੀ ਇਹ ਇਨਸਾਫ ਨਹੀਂ ਮਿਲਿਆ ਅਜੇ ਤੱਕ ਮੈਡਮ ਨੂੰ ਵੀ ਪ੍ਰੈਸ ਕਾਨਫਰੰਸ ਕਰਨੀ ਪੈ ਗਈ?
ਮੈਂ ਕਿਹਾ ਜੀ, ਰਿਪੋਰਟ ਬਣੀ ਹੈ, ਡੀਐਸਪੀ ਸਾਹਿਬ ਨੇ ਪੂਰੀ ਬਲਾਤਕਾਰ ਦੀ ਰਿਪੋਰਟ ਬਣਾਈ ਹੋਈ ਹੈ। ਕਿਉਂ ਦਬਾਈ ਹੋਈ ਹੈ, ਮੈਨੂੰ ਦੱਸੋ ਕਾਹਦੇ ਵਾਸਤੇ ਦਬਾਈ ਹੋਈ ਹੈ? ਮੇਰੇ ਤੇ ਫਾਇਰਿੰਗ ਹੋਈ, ਪਰਚਾ ਦਰਜ ਹੋਇਆ, ਕਿੰਨੀ ਦੇਰ ਉਹਦੇ ਮੁੰਡੇ ਨੂੰ, ਦੋ ਸਾਲ ਪੁਲਿਸ ਨੇ ਉਹਦੇ ਮੁੰਡੇ ਨੂੰ ਅਰੈਸਟ ਨਹੀਂ ਕੀਤਾ। ਤੁਹਾਡੇ ਸਾਹਮਣੇ ਆ, ਕੋਈ ਗੱਲ ਲੁਕੀ ਹੈ? ਫਿਰ ਜਿਹੜਾ ਮੇਰੇ ਤੇ ਆਹ ਦੇਖੋ, ਐਫ ਆਈ ਆਰ ਦੇ ਵਿੱਚ ਕਿੰਨੇ ਬੰਦੇ ਨੇ, ਕੀ ਸਾਰੇ ਬੰਦੇ ਹੱਲੇ ਤੱਕ ਫੜੇ ਗਏ? ਕਿੰਨੇ ਬੰਦਿਆਂ ਨੂੰ ਕੱਢਣ ਦੀ ਪੁਲਿਸ ਕੋਸ਼ਿਸ਼ ਕਰ ਰਹੀ ਹੈ, ਮੈਨੂੰ ਸਾਰਾ ਪਤਾ ਹੈ। ਪਿਛਲੇ ਹਫਤੇ ਚਲਾਨ ਪੇਸ਼ ਹੋਇਆ। ਆਹ ਚੈੱਕ ਕਰੋ, ਜਿਹੜਾ ਮੇਰੇ ਤੇ ਅੰਬਾਲੇ ਦੇ ਵਿੱਚ ਤਿੰਨ ਸੌ ਸੱਤ ਦਾ ਪਰਚਾ ਝੂਠਾ ਦਰਜ ਕਰਾਇਆ, ਉਹਦੀ ਕੈਂਸਲੇਸ਼ਨ ਰਿਪੋਰਟ ਲੈ ਕੇ ਆਇਆ ਮੈਂ, ਸਾਰਾ ਸੱਚ। ਯਾਰ, ਮੇਰੇ ਮੇਰੇ ਫਾਦਰ ਸੱਠ ਸਾਲ ਦੇ ਬਜ਼ੁਰਗ ਨੇ। ਚਲੋ, ਇੱਕ ਬੜੀ ਵੱਡੀ ਗੱਲ ਤੁਹਾਨੂੰ ਕਹਿਣ ਲੱਗਾ, ਰਾਜਾ ਵੜਿੰਗ ਜੀ ਨਾ ਸਿੰਪਥੀ ਲੈਣ ਵਾਸਤੇ ਹਰ ਵੀਡੀਓ ਇੰਟਰਵਿਊ 'ਚ ਕਹਿੰਦੇ ਨੇ ਕਿ ਮੈਂ ਛੋਟਾ ਜਿਹਾ ਹੁੰਦਾ ਸੀ, ਚਾਰ ਕੇ ਪੰਜ ਸਾਲ ਦਾ, ਮੇਰੇ ਮਾਤਾ ਪੂਰੇ ਹੋ ਗਏ, ਮੈਂ ਪੰਜ ਕੇ ਸੱਤ ਸਾਲ ਦਾ ਹੁੰਦਾ ਸੀ, ਮੇਰੇ ਪਾਪਾ ਪੂਰੇ ਹੋ ਗਏ। ਐਦਾਂ ਹੀ ਕਹਿੰਦੇ ਆ ਨਾ। ਉਹ ਯਾਰ, ਸਾਡੇ ਮਾਪਿਓ ਸੱਠ ਸਾਲ ਦੇ ਬਜ਼ੁਰਗ ਨੇ, ਤੈਨੂੰ ਭਰਾ ਕੀ ਦਰਦ ਪਤਾ ਹੋਊਗਾ? ਜਿੰਦੇ ਜਿੰਦੇ ਜੀ ਮਾਪਿਓ ਨੂੰ ਮੈਂ ਰੋਂਦਿਆਂ ਦੇਖਿਆ ਨੇ, ਪਤਾ ਨਹੀਂ ਕਿਹੜੀਆਂ ਕਿਹੜੀਆਂ ਸਟੇਟਾਂ 'ਚ ਪਰਚੇ ਦਰਜ ਕਰਾਤੇ ਸਾਡੇ ਮਾਪਿਓ ਦੇ। ਮੈਂ ਕਿੱਥੇ ਕਿੱਥੇ ਜਾ ਕੇ ਪਰਚੇ ਦਰਜ ਕਰਾਏ ਨੇ। ਤੈਨੂੰ ਦੁੱਖ ਪਤਾ ਲੱਗ ਹੀ ਨਹੀਂ ਸਕਦਾ ਮਾਪਿਓ ਦਾ। ਕਿਸੇ ਦਿਨ ਆਈ ਮੇਰੇ ਘਰੇ, ਮੇਰੇ ਮਾਪਿਓ ਕੋਲ ਬੈਠ ਕੇ ਸੁਣੀ, ਉਹਨਾਂ ਦਾ ਦਰਦ ਸੁਣੀ, ਤੈਨੂੰ ਪਤਾ ਲੱਗੂਗਾ ਭਰਾ ਵੀ ਦਰਦ ਕੀ ਹੁੰਦਾ ਮਾਪਿਓ ਦੇ ਝੂਠੇ ਪਰਚਿਆਂ ਦਾ। ਤੁਹਾਡੇ ਤੇ ਹੱਲੇ ਤੱਕ ਕੋਈ ਇਹੋ ਜਿਹੀ ਮੁਸੀਬਤ ਨਹੀਂ ਆਈ ਜਿਹੜੀ ਇਹਨਾਂ ਤੇ ਆਈ ਹੈ। ਇਹਨਾਂ ਦਾ ਸਵਾਲ ਬਿਲਕੁਲ ਤੁਹਾਡੇ ਲਈ ਵਾਜਬ ਹੈ, ਤੁਹਾਨੂੰ ਜਵਾਬ ਦੇਣਾ ਪੈਣਾ। ਤੁਸੀਂ ਜਿੱਥੇ ਜਾਓਗੇ, ਅਸੀਂ ਤੁਹਾਡੇ ਮਗਰ ਆ ਕੇ ਸਵਾਲ ਤੁਹਾਡੇ ਕੋਲੋਂ ਪੁੱਛਾਂਗੇ। ਤੁਸੀਂ ਇਹਨਾਂ ਬਲਾਤਕਾਰੀਆਂ ਨੂੰ ਕਿਹੜੀ ਵਾਸ਼ਿੰਗ ਮਸ਼ੀਨ 'ਚ ਧੋ ਕੇ ਲਿਆਏ ਹੋ? ਹੁਣ ਤੁਹਾਨੂੰ ਇਹ ਗੱਲ ਦਾ ਜਵਾਬ ਦੇਣਾ ਹੀ ਪੈਣਾ।
ਸਰ, ਲੰਬੇ ਸਮੇਂ ਤੋਂ ਇਨਸਾਫ ਦੀ ਮੰਗ ਕਰ ਰਹੇ ਹੋ, ਲੇਕਿਨ ਹੁਣੇ ਜੇ ਕਾਂਗਰਸ ਦੇ ਵਿੱਚ ਬੈਂਸ ਬ੍ਰਦਰ ਗਏ ਆ ਤੇ ਅੱਜ ਕਿਉਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਪਹਿਲਾਂ ਕਿਉਂ ਨਹੀਂ?
ਚਿੱਠਾ ਭਾਜੀ ਉਜਾਗਰ ਨਹੀਂ ਕਰਾਂਗੇ। ਪਹਿਲੇ ਕਾਂਗਰਸ ਦੀ ਸਰਕਾਰ ਸੀ, ਠੀਕ ਹੈ, ਉਹਦੇ ਤੇ ਪਰਚਾ ਨਹੀਂ ਦਰਜ ਹੋ ਰਿਹਾ ਸੀ।
ਜੀ।
ਹੁਣ ਕਾਂਗਰਸ ਨੇ ਉਹਨੂੰ ਸ਼ਾਮਲ ਕਰ ਲਿਆ। ਇੱਥੋਂ ਤੁਹਾਨੂੰ ਕੀ ਪਤਾ ਲੱਗਦਾ ਵੀ ਮਿਲੀ ਹੋਈ ਗੇਮ ਹੈ ਨਾ। ਕਾਂਗਰਸ ਨੇ ਤਾਂ ਪਹਿਲੇ ਹੀ ਧੀਆਂ ਭੈਣਾਂ ਦੀ ਚੁਰਾਸੀ 'ਚ ਬੜੀ ਇੱਜ਼ਤ ਲੁੱਟੀ ਹੈ, ਠੀਕ ਹੈ ਨਾ? ਹੁਣ ਕੀ ਕੀਤਾ ਇਹਨਾਂ ਨੇ? ਪਾ ਕੇ ਟੀ-ਸ਼ਰਟਾਂ ਤੁਸੀਂ ਇੰਦਰਾ ਗਾਂਧੀ ਦੀਆਂ, ਇਹ ਕਿਹੜੇ ਕਰਮ ਕਰ ਰਹੇ ਹੋ? ਇਹਦਾ ਮਤਲਬ ਜਿਹੜੀ ਇਹ ਨਕਲੀ ਪੱਗ ਸਿਰ ਤੇ ਬੰਨ ਕੇ ਆਏ ਨੇ, ਇਹ ਸਿਰਫ ਇਹਨਾਂ ਵਰਗੀਆਂ ਧੀਆਂ ਭੈਣਾਂ ਨੂੰ ਇਹ ਲੁਧਿਆਣੇ ਦੇ ਵਿੱਚ ਸਿਰਫ ਨਿਰਾਸ਼ ਕਰਨ ਆਏ ਆ, ਸਿਰਫ ਉਹਨਾਂ ਦਾ ਅਪਮਾਨ ਕਰਨ ਆਏ ਆ। ਮੈਂ ਕਹਿੰਦਾ, ਮੈਂ ਧੀਆਂ ਭੈਣਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਇਹਨਾਂ ਨੂੰ ਤੁਸੀਂ ਬਿਲਕੁਲ ਵੋਟ ਨਹੀਂ ਪਾਣੀ। ਇਹਨਾਂ ਨੂੰ ਆਪਣੇ ਦਰ ਤੋਂ ਇਹ ਸਵਾਲ ਕਰਕੇ ਭੇਜਣਾ। ਜੇ ਤੁਹਾਡੇ ਘਰੇ ਵੋਟ ਮੰਗਣ ਆਣ, ਤੁਸੀਂ ਇਹਨਾਂ ਨੂੰ ਸਵਾਲ ਕਰਨਾ ਵੀ ਹਾਲੇ ਤੱਕ ਕਿਉਂ ਇਨਸਾਫ ਨਹੀਂ ਮਿਲਿਆ? ਜੇ ਇਹ ਗਲਤ ਨੇ, ਫੜ ਕੇ ਇਹਨਾਂ ਨੂੰ ਕਿਉਂ ਨਹੀਂ ਅੰਦਰ ਦਿੱਤਾ? ਤੁਸੀਂ ਇੱਕ ਗੱਲ ਦਾ ਜਵਾਬ ਦਿਓ, ਜੇ ਅਸੀਂ ਗਲਤ ਆ, ਇਨਕੁਆਇਰੀ ਕਰਕੇ ਸਾਨੂੰ ਕਿਉਂ ਨਹੀਂ ਅੰਦਰ ਦਿੱਤਾ? ਇਹ ਸੱਚੇ ਬਣੇ ਹੋਏ ਆ, ਇਹ ਦੁੱਧ ਧੋਤੇ ਬਣੇ ਹੋਏ ਆ। ਤੁਹਾਨੂੰ ਸਾਰਿਆਂ ਨੂੰ ਪਤਾ ਬੈਂਸ ਦਾ ਕਿਰਦਾਰ ਕੀ ਏ। ਫਿਰ ਇੱਕ ਹੋਰ ਚੈਲੰਜ ਕਰਕੇ ਜਾਨਾ, ਬੜੀ ਵਾਰੀ ਕਹਿ ਚੁੱਕਿਆ ਵੀ ਇਹ ਮੂੰਹ ਤੋਂ ਕੱਪੜਾ ਨਹੀਂ ਲਾਉਂਦੇ, ਐਨਕ ਨਹੀਂ ਲਾਉਂਦੇ। ਚੱਲ ਐਂ ਕਰ ਸਿਮਰਜੀਤ ਬੈਂਸ, ਤੂੰ ਆਪਣੀ ਵਾਈਫ ਨੂੰ ਤੇ ਰਾਜਾ ਵੜਿੰਗ ਜੀ ਨੂੰ ਦੋਨਾਂ ਨੂੰ ਨਾਲ ਲੈ ਕੇ ਆ, ਜਿੱਥੇ ਮਰਜ਼ੀ ਪ੍ਰੈਸ ਕਾਨਫਰੰਸ ਕਰ ਲਈ, ਇਹਨਾਂ ਨਾਲ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੀ। ਮੈਂ ਤਾਂ ਤੈਨੂੰ ਗੁਰਦੇਵ ਸ਼ਰਮਾ ਦੇਬੀ ਭਾਜੀ ਦੇ ਸਾਹਮਣੇ ਬਹਿ ਕੇ ਕੁਐਸਚਨ ਕਰ ਲਿਆ ਸੀ ਵੀ ਕੀ ਗੱਲ ਚਾਚਾ, ਆਪਣਾ ਇੰਨਾ ਗੰਦਾ ਕਿਰਦਾਰ ਹੈ, ਤੇ ਤੂੰ ਅੱਗੋਂ ਹੱਸਣ ਲੱਗ ਗਿਆ ਸੀ, ਕਹਿੰਦਾ ਛੱਡ ਪਰੇ ਉਹਨਾਂ ਗੱਲਾਂ ਤੇ ਕਿਉਂ ਆਪਾਂ ਹੁਣ ਆਣਾ। ਗੁਰਦੇਵ ਸ਼ਰਮਾ ਦੇਬੀ ਜੀ ਇਸ ਗੱਲ ਦੇ ਗਵਾਹ ਨੇ, ਜਿਹੜੇ ਬੀਜੇਪੀ ਦੇ, ਉਹਨਾਂ ਦੇ ਘਰੇ ਇਹ ਬੰਦੇ ਨੇ ਮੇਰੇ ਪੈਰੀ ਹੱਥ ਲਾ ਕੇ ਮਾਫੀ ਮੰਗੀ ਸੀ ਔਰ ਕਿਹਾ ਸੀ ਮੈਂ ਜਿੰਨੇ ਤੇਰੇ ਮਾਪੇ ਤੇ ਤੇ ਇਹਨਾਂ ਦੇ ਬੱਚਿਆਂ ਦੇ ਪਰਚੇ ਦਰਜ ਹੈ। ਯਾਰ, ਇਹਨਾਂ ਨੂੰ ਕਹਿੰਦਾ ਵਿਕੀ ਹੋਈ ਔਰਤ, ਤੇਰੀ ਇੰਨੀ ਪੈਨਸ਼ਨ ਨਹੀਂ ਹੋਣੀ ਜਿੰਨੀ ਇਹਨਾਂ ਦੀ ਤਨਖਾਹ ਏ। ਮੈਂ ਦੱਸਣਾ ਨਹੀਂ ਚਾਹੁੰਦਾ, ਡੇਢ ਲੱਖ ਦੇ ਕਰੀਬ ਇਹਨਾਂ ਦੀ ਤਨਖਾਹ ਏ, ਤੂੰ ਇਹਨਾਂ ਨੂੰ ਵਿਕਿਆ ਹੋਇਆ ਕਹਿੰਦਾ। ਤੂੰ ਦੱਸ ਤੇਰੇ ਕੋਲ ਹਰਾਮ ਦਾ ਪੈਸਾ ਕਿੱਥੋਂ ਆਇਆ? ਅੱਠ ਵਾਰੀ ਕੈਨੇਡਾ ਜਾ ਚੁੱਕੀ ਔਰਤ ਤੇ ਤੂੰ ਇਲਜ਼ਾਮ ਲਾਨਾ, ਜਿਹੜੇ ਅੱਠ ਵਾਰੀ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਘੁੰਮ ਕੇ ਆਏ ਆ, ਤੂੰ ਉਹਨਾਂ ਤੇ ਇਲਜ਼ਾਮ ਲਾਨਾ ਕਿ ਵਿਕੇ ਹੋਏ ਨੇ। ਉਹ ਸਾਨੂੰ ਜੇ ਤੂੰ ਨਹੀਂ ਖਰੀਦ ਸਕਿਆ, ਤੇਰੇ ਬੰਦੇ ਨਹੀਂ ਸਾਨੂੰ ਖਰੀਦ ਸਕੇ। ਤੂੰ ਕਿੰਨੀ ਵਾਰ ਸਾਡੇ ਕੋਲ ਪੈਸੇ ਭੇਜੇ, ਕਿੰਨੀ ਵਾਰ ਸਾਨੂੰ ਤੂੰ ਮਿਹਨਤ ਕੀਤੀ, ਤੈਨੂੰ ਕੀ ਜਵਾਬ ਮਿਲਿਆ? ਤੇਰੀਆਂ ਵੀਡੀਓ ਬਣਾ ਬਣਾ ਕੇ ਜਨਤਕ ਕੀਤੀਆਂ, ਤੇਰਾ ਜਲੂਸ ਕੱਢਿਆ। ਤੇ ਤੇਰੇ ਨਾਲ ਉਹ ਜਿਹੜਾ ਵਕੀਲ ਹੈ, ਜਿਹੜਾ ਮੈਂ ਹੁਣ ਨਾਂ ਨਹੀਂ ਲੈਣਾ, ਉਹ ਬੰਦਾ ਵੀ ਜੇਲ੍ਹ ਜਾਊਗਾ ਜਿਹਨੇ ਇਹਨਾਂ ਦੇ ਸਬੂਤ ਮਿਟਾਏ ਨੇ। ਮੈਂ ਕਿਸੇ ਨੂੰ ਵੀ ਛੱਡਾਂਗਾ ਨਹੀਂ, ਮੈਂ ਮਰਦੇ ਦਮ ਤੱਕ ਇਹ ਲੜਾਈ ਜਾਰੀ ਰੱਖਾਂਗਾ, ਇਹਨਾਂ ਨੂੰ ਇਨਸਾਫ ਦਵਾ ਕੇ ਫਿਰ ਸਾਹ ਲਵਾਂਗਾ ਸੁੱਖ ਦਾ।
ਤੁਸੀਂ ਰਿਪੋਰਟ ਦੀ ਕਿਸੇ ਦੀ ਗੱਲ ਕਰ ਰਹੇ ਹੋ ਵੀ ਉਹ ਦਬਾਈ ਗਈ ਹੈ, ਉਹ ਕੀ
ਤੁਹਾਡੀ
ਹਾਂਜੀ, ਬਿਲਕੁਲ, ਉਹ ਰਿਪੋਰਟ ਬਣੀ ਹੋਈ ਹੈ।
ਰਿਪੋਰਟ ਹੈ, ਕਿਹਨੇ ਤਿਆਰ ਕੀਤੀ ਸੀ, ਉਹਦੇ ਵਿੱਚ ਕੀ ਲਿਖਿਆ ਹੋਇਆ?
ਏਸੀ, ਬਿਲਕੁਲ, ਏਸੀਪੀ ਇੰਡਸਟਰੀ ਏਰੀਆ ਬੀ ਸੀਗੇ ਉਦੋਂ, ਉਹਨਾਂ ਨੇ ਆ ਥੋੜੇ ਸਾਲ ਕੁ ਦੀ ਗੱਲ ਹੈ, ਉਹਨਾਂ ਨੇ ਰਿਪੋਰਟ ਬਣਾਈ ਸੀ। ਅਸੀਂ ਰਿਪੋਰਟ ਦੇਖੀ, ਉੱਥੇ ਸਾਈਨ ਹੋਏ, ਪੂਰਾ ਸਾਰਾ ਡਾਟਾ ਹੋਇਆ। ਉਸ ਤੋਂ ਬਾਅਦ ਉਹ ਰਿਪੋਰਟ ਗਾਇਬ ਹੋ ਜਾਂਦੀ ਹੈ। ਅਸੀਂ ਬੜੀ ਵਾਰ ਸੀਪੀ ਦਫ਼ਤਰ ਗਏ ਵੀ ਸਾਡੀ ਫਾਈਲ ਕਿੱਥੇ ਆ। ਅਸੀਂ ਹੁਣ ਵੀ ਤੁਹਾਨੂੰ ਕਹਿੰਦੇ ਆ, ਪੀ ਜੀ ਡੀ ਸੱਤਰ ਤਿੰਨ ਪੰਜਾਹ ਫਾਈਲ ਕਿੱਥੇ ਹੈ? ਭਗਵੰਤ ਮਾਨ ਸਾਹਿਬ ਨੂੰ ਬੇਨਤੀ ਕਰਦੇ ਆ, ਭਗਵੰਤ ਮਾਨ ਸਾਹਿਬ, ਇਸ ਗੱਲ ਦੀ ਗਹਿਰਾਈ ਨਾਲ ਜਾਂਚ ਕਰੋ, ਇਸ ਬਲਾਤਕਾਰੀ ਨੂੰ ਨੱਥ ਪਾਓ, ਨਹੀਂ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਧੀਆਂ ਭੈਣਾਂ ਪੰਜਾਬ ਦੀਆਂ ਸੇਫ ਨਹੀਂ ਰਹਿਣਗੀਆਂ। ਅਸੀਂ ਤੁਹਾਨੂੰ ਇਹ ਗੱਲ ਦੀ ਬੇਨਤੀ ਕਰਦੇ ਹਾਂ। ਇਹ ਸਾਨੂੰ ਇਨਸਾਫ ਦੀ ਅੱਜ ਲੋੜ ਹੈ, ਅੱਜ ਸਮਾਂ ਮੰਗ ਕਰਦਾ ਪਿਆ ਇਨਸਾਫ ਦੀ। ਕਿਉਂ ਇੰਨਾ ਇੰਨਾ ਟਾਈਮ ਹੋ ਗਿਆ, ਕਿਉਂ ਤੁਸੀਂ ਕਿਸੇ ਨੂੰ ਇਹ ਇਹ ਮਤਲਬ ਫਿਰ ਆਪਾਂ ਕਹਿੰਦੇ ਆ ਵੀ ਲੋਕ ਇੰਡੀਆ ਨੂੰ, ਪੰਜਾਬ ਨੂੰ ਛੱਡ ਕੇ ਬਾਹਰ ਜਾ ਰਹੇ ਆ, ਕਿਉਂ ਨਾ ਜਾਣ? ਇਹਨਾਂ ਦੇ ਵੀ ਮਨ ਚ ਆਊਗਾ ਨਾ, ਜਿਹੜਾ ਇਹਨਾਂ ਦੇ ਮਨ ਚ ਆਊਗਾ ਵੀ ਮੈਂ ਛੱਡ ਕੇ ਹੀ ਚਲੀ ਜਾਂਦੀ ਆ ਇੱਥੋਂ। ਜੇ ਇੱਥੇ ਇੱਥੇ ਕਾਨੂੰਨ ਨਾਂ ਦੀ ਕੋਈ ਚੀਜ਼ ਹੀ ਹੈ ਨਹੀਂ। ਪਹਿਲੇ ਇਹਨਾਂ ਨੇ ਪੰਜ ਸਾਲ ਕਾਂਗਰਸ ਸਰਕਾਰ ਨੇ ਕੁਝ ਨਹੀਂ ਕੀਤਾ, ਹੁਣ ਇੱਥੋਂ ਜਦੋਂ ਇਹਨੂੰ ਸ਼ਾਮਲ ਕਰਕੇ ਲਿਆਏ ਆ, ਫਿਰ ਇਹਨਾਂ ਦਾ ਸਾਰਾ ਚਿੱਠਾ ਸਾਹਮਣੇ ਨੰਗਾ ਹੋ ਗਿਆ ਵੀ ਹਾਂ, ਇਹ ਇੱਕੋ ਥਾਲੀ ਦੇ ਚੱਟੇ ਬੱਟੇ ਆ। ਸਾਨੂੰ ਕੀ ਪਤਾ ਰਾਜਾ ਵੜਿੰਗ ਜੀ ਦਾ ਕਿਰਦਾਰ ਕਿੱਦਾਂ ਦਾ, ਜਿਹੇ ਜਿਹੇ ਬੰਦੇ ਉਹ ਸ਼ਾਮਲ ਕਰਦੇ ਉੱਦਾਂ ਦੇ ਹੀ। ਉਹ ਭਗਵੰਤ ਮਾਨ ਸਾਹਿਬ ਕੱਲ੍ਹ ਉਹ ਕਹਾਣੀ।